ਇਹਦਾ ਨਾਂ ਹੈਗਾ ਰਣਜੋਤ ਸਿੰਘ ਬਬਲੂ, ਪੁੱਤਰ ਤੇਜ ਪ੍ਰਤਾਪ ਸਿੰਘ, ਵਾਸੀ ਉਦੋਂ ਨੰਗਲ। ਇਹਨੂੰ ਕੋਰਟ 'ਚ ਪੇਸ਼ ਕੀਤਾ ਇਹ ਦੋ ਮੁਕੱਦਮਿਆਂ ਵਿੱਚ ਤੇ ਦੋਵਾਂ ਮੁਕੱਦਮਿਆਂ 'ਚ ਇਹਦਾ ਰਿਮਾਂਡ ਮਿਲਿਆ 19 ਤਰੀਕ ਤੱਕ। 19 ਨੂੰ ਪੇਸ਼ ਕਰਨਾ ਦੁਬਾਰਾ।
ਕਿਹੜੇ ਕਿਹੜੇ ਮੁਕੱਦਮੇ ਸੀ?
ਤਿੰਨੇ, ਦੋਵੇਂ ਮੁਕੱਦਮੇ ਹੈਗੇ ਆ ਇਰਾਦਾ ਕਤਲ ਦੇ ਨੇ ਤੇ ਦੋਨਾਂ ਮੁਕੱਦਮਿਆਂ 'ਚ ਹੁਣ ਫਿਰ 19 ਤਰੀਕ ਨੂੰ ਪੇਸ਼ ਕਰਨਾ।
ਕਿੰਨੇ ਦਿਨ ਦਾ ਰਿਮਾਂਡ?
2 ਦਿਨ ਦਾ।
2 ਦਿਨ ਦਾ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।